ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਤਸਵੀਰਾਂ ਅਸੀਂ ਤੁਹਾਨੂੰ jalalabad ਦੇ ਬਾਹਮਣੀ ਬੱਸ ਅੱਡੇ ਤੋਂ ਸਾਂਝਾ ਕਰ ਰਹੇ ਹਾਂ। ਸੜਕ ਦੇ ਬਿਲਕੁਲ ਵਿਚਕਾਰ ਜੋ ਕਿ ਪਾਣੀ ਖੜਾ ਔਰ ਤੁਸੀਂ ਦੇਖ ਰਹੇ ਹੋ ਕਿ ਗੱਡੀਆਂ ਤੱਕ ਨੂੰ ਸਾਈਡ ਤੱਕ ਤੋਂ ਟਪਾਣਾ ਪੈ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ jalalabad ਤੋਂ ਬਾਹਮਣੀ ਰੋਡ ਦੀਆਂ, ਬਾਹਮਣੀ ਬੱਸ ਅੱਡੇ ਦੀਆਂ। ਔਰ ਦੱਸਿਆ ਜਾ ਰਿਹਾ ਕਿ ਇੱਥੇ ਸਵੇਰ ਲੜਕੀਆਂ ਜੋ ਕਿ ਸਕੂਲ ਕਾਲਜ ਨੂੰ ਜਾਣ ਵਾਲੀਆਂ ਸੀ, ਉਹਨਾਂ ਦੇ ਵੱਲੋਂ ਜੋ ਇੱਥੋਂ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਾਂ ਐਕਟਿਵਾ ਤੇ ਸੀ, ਤਾਂ ਉਹ ਵੀ ਇੱਥੇ ਜਿਹੜੀਆਂ ਉਹ ਡਿੱਗ ਗਈਆਂ ਸੀ, ਜਿਸ ਦੀ ਵਜ੍ਹਾ ਕਰਕੇ ਉਹਨਾਂ ਨੂੰ ਘਰ ਵਾਪਸ ਮੁੜਨਾ ਪਿਆ। ਤਾਂ ਇੱਥੇ ਮਾਰਕੀਟ ਦੇ ਲੋਕ ਵੀ ਇੱਥੇ ਮੌਜੂਦ ਨੇ, ਕੀ ਕੁਝ ਕਹਿਣਾ ਉਹਨਾਂ ਦਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪਰ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ 2 ਦਿਨ ਪਹਿਲਾਂ ਵਿਧਾਇਕ ਜਗਦੀਪ ਕੰਬੋਜ ਗੋਲਡੀ ਜੀ ਦੇ ਵੱਲੋਂ ਸ਼ਹਿਰ ਦੇ ਗਲੀ ਮੁਹੱਲਿਆਂ ਦੇ ਵਿੱਚ ਜਾ ਕੇ ਜਾਇਜ਼ਾ ਲਿਆ ਗਿਆ ਸੀ ਤੇ ਅਤੇ ਕਾਫੀ ਜਿਹੜਾ ਵੀਡੀਓ ਵੀ ਵਾਇਰਲ ਹੋਈਆਂ ਸੀ। ਐਕਟਿਵਾ ਤੇ ਸਵਾਰ ਹੋ ਗਲੀਆਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਸੀ ਔਰ ਪ੍ਰਸ਼ਾਸਨ ਅਤੇ ਨਗਰ ਕੌਂਸਲ ਨੂੰ ਨਾਲ ਲੈ ਕੇ ਜਿਹੜੀ ਹੈ ਟੀਮ ਸਾਰੀ ਪਹੁੰਚੀ ਸੀ। ਤਾਂ ਹੁਣ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਹੈ ਉਹ ਸਾਂਝਾ ਕਰ ਰਹੇ ਹਾਂ ਬਾਹਮਣੀ ਬੱਸ ਅੱਡੇ ਤੋਂ। ਪਿਛਲੇ ਲਗਭਗ 15 ਦਿਨ ਤੋਂ ਇਹੀ ਹਾਲਾਤ ਜਿਹੜੇ ਆ ਉਹ ਨਜ਼ਰ ਆ ਰਹੇ ਆ। ਤਾਂ ਕੋਈ ਵੀ ਵਹੀਕਲ ਤੋਂ ਨੋ ਤੁਹਾਨੂੰ ਇਸ ਰੋਡ ਦੇ ਉੱਪਰੋਂ ਲੰਘਦਾ ਦਿਖਾਈ ਨਹੀਂ ਦੇਵੇਗਾ, ਸਾਰੇ ਵਹੀਕਲ ਸਾਈਡ ਤੋਂ ਲੰਘਦੇ ਹੋਏ ਦਿਖਾਈ ਦੇ ਰਹੇ ਨੇ। ਇੱਥੇ ਲੋਕ ਵੀ ਕੁਝ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹ ਕੀ ਕੁਝ ਕਹਿੰਦੇ ਆ। ਉਹਨਾਂ ਤਾਂ ਰਾਹਗੀਰ ਇੱਥੇ ਜਿਹੜੇ ਪਹੁੰਚੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ।
ਆ jalalabad ਹਾਲ ਹੈ ਵੇ ਹੈ ਮਲ ਹੈ ਇਹ ਵੀ ਸਾਰੇ ਸ਼ਹਿਰ ਵਿੱਚ।
ਇਹ ਕਿੰਨੇ ਕੁ ਦਿਨ ਹੋ ਗਏ ਇੱਥੇ?
ਇਹਨੂੰ ਹੋ ਗਏ ਨੇ 8-10 ਦਿਨ ਐਵੇਂ ਹੀ ਖੜਾ ਪਾਣੀ।
ਇਦਾਂ ਹੀ ਖੜਾ।
ਹਾਂ, ਉਹ ਲੰਘਣ ਹੋਣੇ ਤੇ ਆ ਕੱਪੜੇ ਪਾਏ ਹੁਣ ਇਧਰ ਗੱਡੀ ਆ ਜਾਵੇ ਤੇ ਉੱਤੇ ਚਿੱਟੇ ਹੀ ਆਣੇ ਨੇ। ਪਰਸੋਂ ਮੇਰੇ ਸਾਰੇ ਕੱਪੜੇ ਲਿਬੜ ਗਏ ਕਿ ਮੈਂ ਲੰਘਿਆ ਭੈਣ ਚੋ। ਹਾਂ, ਇੱਕ ਗੱਡੀ ਵਾਲਾ ਜੋ ਭਜਾ ਕੇ ਲਿਆਂਦਾ, ਮੇਰੇ ਸਾਰੇ ਕੱਪੜੇ ਭੈਣ ਚੋ ਫੜ ਗਏ।
ਤਾਂ ਬਿਲਕੁਲ ਤੁਸੀਂ ਆ ਦੇਖ ਸਕਦੇ ਹੋ, ਇਹ ਕੋਈ ਬਰਸਾਤੀ ਪਾਣੀ ਨਹੀਂ ਹੈ, ਇਹ ਸੀਵਰੇਜ ਦਾ ਪਾਣੀ ਹੈ। ਤਾਂ ਮਾਰਕੀਟ ਦੇ ਲੋਕ ਕੁਝ ਖੜੇ ਆ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਇੱਧਰ ਆ ਜਾਓ, ਇੱਧਰ ਆ ਜਾਓ।
ਬਹੁਤ ਬੁਰਾ ਹਾਲ ਹੈ ਜੀ ਮਹੀਨੇ ਦਾ। ਲੋਕ ਬਹੁਤ ਪਰੇਸ਼ਾਨ ਹੋ ਰਹੇ, ਜਿਹੜਾ ਵੀ ਲੰਘਦਾ ਵਿੱਚੋਂ ਡਿੱਗ ਪੈਂਦਾ ਹੈ। ਇੰਨੇ ਇੰਨੇ ਵੱਡੇ ਖੱਡੇ ਨੇ, ਇਹਨੂੰ ਜਲਦੀ ਠੀਕ ਕਰਵਾਇਆ ਜਾਵੇ। ਦੁਕਾਨਦਾਰ ਕੰਮ ਨਹੀਂ ਕਰ ਪਾ ਰਹੇ, ਬਹੁਤ ਸਮੈਲ ਆ ਰਹੀ ਹੈ, ਮੁਸ਼ਕ ਆ ਰਿਹਾ, ਬਿਮਾਰੀ ਦਾ ਘਰ ਹੈ ਮੇਰਾ।
ਨਹੀਂ, ਤੁਸੀਂ ਕੋਈ ਗੱਲ ਨਹੀਂ ਕੀਤੀ ਕਿਸੇ ਪ੍ਰਸ਼ਾਸਨ ਅਧਿਕਾਰੀ ਦੇ ਨਾਲ, ਕਿਸੇ ਨਾਲ, ਮੁਲਾਜ਼ਮ ਨਾਲ ਜਾਂ ਕਿਸੇ ਨਾਲ ਕੋਈ ਕੰਪਲੇਂਟ ਲਿਖਾਈ ਹੋਵੇ?
ਉਸ ਦਿਨ ਐਮਐਲਏ ਸਾਹਿਬ ਆਏ ਸੀ, ਗੋਲਡੀ ਕੰਬੋਜ ਜੀ।
ਜੀ।
ਸਾਰੇ ਬਾਜ਼ਾਰ ਵਾਲਿਆਂ ਨੇ ਉਹਨਾਂ ਨੂੰ ਆਖਿਆ ਸੀ, ਕਹਿੰਦੇ ਸੀ ਹੋ ਜਾਏਗਾ ਇੱਕ ਅੱਧੇ ਦੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੋ ਜਾਏਗਾ।
ਕਰ ਜਾਂਦੇ ਨੇ, ਮਤਲਬ ਕੋਈ ਉਸ ਤੋਂ ਬਾਅਦ ਕੋਈ ਹੱਲ ਪੱਕਾ ਨਹੀਂ ਹੋਇਆ ਜੀ ਇਹਦਾ।
ਬੰਦ ਹੋ ਜਾਂਦਾ ਵਾਰ?
ਬੰਦ ਹੋ ਜਾਂਦਾ, ਵਾਰ-ਵਾਰ ਪਾਣੀ ਆਈ ਜਾਂਦਾ। ਨਾ ਤੇ ਇੱਥੇ ਬੈਠਣ ਦਾ ਹਾਲ ਹੈਗਾ ਜੀ ਤੇ ਨਾ ਇੱਥੇ ਲੰਘਣ ਦਾ ਹਾਲ ਹੈਗਾ। ਬਹੁਤ ਬੁਰਾ ਹਾਲ ਹੈ ਜੀ ਇੱਥੇ।
ਕਿੰਨੀ ਕੁ ਸਮੈਲ, ਕਿੰਨੀ ਕੁ ਹੈ?
ਸਮੈਲ ਬਹੁਤ ਜ਼ਿਆਦਾ ਆਉਂਦੀ ਹੈ ਜੀ, ਬਹੁਤ ਹੀ ਜ਼ਿਆਦਾ ਆਉਂਦੀ ਹੈ। ਨਾ ਤਾਂ ਕੋਈ ਆਪਣਾ, ਮੇਰੇ ਸਾਹਮਣੇ ਚਾਹ ਦਾ ਖੋਖਾ ਜੀ, ਇੱਥੇ ਕੋਈ, ਮੈਂ ਬੰਦ ਕੀਤੀ ਬੈਠਾ ਜੀ। ਹੋਰ ਦੱਸੋ, ਇਹ ਕੰਮ ਪਿੱਛੇ।
ਇਸ ਸਮੈਲ ਕਰਕੇ ਬੰਦ
ਸਮੈਲ ਕਰਨ ਪਿੱਛੇ ਬੰਦ ਕੀਤੇ। ਫਿਰ ਦੇਖੋ ਅੱਗੇ ਪਾਣੀ ਕਿੰਨਾ ਖੜਾ ਹੈ ਜੀ। ਇੱਕ ਤਾਂ ਮੱਛਰ ਬਹੁਤ ਹੈ, ਇਹਦੇ ਨਾਲ ਬਿਮਾਰੀਆਂ ਬਹੁਤ ਹੋ ਰਹੀਆਂ ਨੇ ਜੀ। ਇਹ ਕਹਿੰਦੇ ਜਿੰਨਾ ਵੀ ਹੋ ਸਕਦਾ ਜਲਦੀ ਜਲਦੀ ਇਹਦਾ ਹੱਲ ਕੀਤਾ ਜਾਵੇ ਜੀ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਜੀ ਇਹਦੇ ਤੋਂ।
ਬਾਤ ਕਰ ਰਹੇ ਸੀ, ਉਹਨਾਂ ਦਾ ਕਹਿਣਾ ਹੈ ਕਿ ਇਹ ਸਾਹਮਣੇ ਜੋ ਤੁਸੀਂ ਖੋਖਾ ਦੇਖ ਰਹੇ ਹੋ, ਇਹ ਚਾਹ ਵਾਲਾ ਖੋਖਾ ਹੈ ਔਰ ਪਿਛਲੇ ਕੁਝ ਦਿਨਾਂ ਤੋਂ ਬੰਦ ਰੱਖਿਆ ਹੋਇਆ, ਤਾਂ ਜੋ ਇੱਥੇ ਜੋ ਵਹੀਕਲ ਤੇਜ਼ੀ ਦੇ ਨਾਲ ਆਉਂਦੇ ਨੇ, ਉਧਰ ਪਾਣੀ ਉਹਨਾਂ ਦੇ ਉੱਪਰ ਜਾਂਦਾ ਹੈ, ਜੋ ਪਾਣੀ ਇੱਥੇ ਖੜਨਾ ਵੀ ਬਹੁਤ ਮੁਸ਼ਕਲ ਹੋ ਰਿਹਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ। ਤਾਂ ਲੋ ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਵਹੀਕਲ ਇਸ ਪਾਣੀ ਦੇ ਵਿੱਚੋਂ ਲੰਘਦਾ ਹੋਇਆ ਤੁਹਾਨੂੰ ਜਿਹੜਾ ਉਹ ਨਜ਼ਰ ਆ ਰਿਹਾ, ਵਹੀਕਲ ਸਾਈਡ ਤੋਂ ਲੰਘਦੇ ਹੋਏ ਨਜ਼ਰ ਆ ਰਹੇ ਆ। ਤਾਂ ਬਾਹਮਣੀ ਬੱਸ ਅੱਡੇ ਦੀਆਂ, ਮੇਨ ਬੱਸ ਅੱਡੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਲਗਭਗ ਗੱਲ ਕਰ ਲਈਏ ਤਾਂ 15 ਤੋਂ 20 ਪਿੰਡਾਂ ਨੂੰ ਇਹ ਜਿਹੜੀ ਇੱਥੋਂ ਬੱਸ ਚੱਲਦੀ ਹੈ। ਤਾਂ ਸਕੂਲ ਵੀ ਇੱਧਰ ਨੇ, ਕਾਲਜ ਵੀ ਇੱਧਰ ਨੇ ਔਰ ਲਗਭਗ ਜਿਹੜੇ ਆ ਪਿੰਡਾਂ ਦੇ ਲੋਕ ਸਵੇਰ ਆਪਣੇ ਕੰਮਕਾਰ ਘਰੋਂ ਤਿਆਰ ਹੋ ਕੇ ਨਿਕਲਦੇ ਨੇ, ਤਾਂ ਦੱਸਿਆ ਜਾ ਰਿਹਾ ਕਿ ਇੱਥੇ ਆ ਕੇ ਉਹਨਾਂ ਨੂੰ ਲੰਘਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਰਿਹਾ ਹੈ। ਤੁਸੀਂ ਸਾਈਡਾਂ ਦੇਖ ਸਕਦੇ ਹੋ ਔਰ ਮਜਬੂਰਨ ਜਿਹੜੇ ਆ ਉਹ ਮਾਰਕੀਟ ਦੇ ਵੱਲੋਂ ਤੁਸੀਂ ਆ ਦੇਖ ਸਕਦੇ ਹੋ ਕਿ ਜੋ ਬੈਂਚ ਹੈ ਉਹ ਵੀ ਉਹਨਾਂ ਨੂੰ ਮਜਬੂਰਨ ਇੱਧਰ ਰੱਖਣਾ ਪੈ ਰਿਹਾ ਹੈ, ਕਿਉਂਕਿ ਅੱਗੇ ਇਹ ਦੱਸ ਦਈਏ ਕਿ ਦਾਤੀ ਵਾਲੀਆਂ ਜਿਹੜੀਆਂ ਦੁਕਾਨ ਹੈ ਤਾਂ ਉੱਥੇ ਤੱਕ ਪਾਣੀ ਜਿਹੜਾ ਹੈ ਪਹੁੰਚਿਆ ਹੋਇਆ ਹੈ। ਹੁਣ ਇੱਥੇ ਸੀਟ ਤੇ ਬੈਠ ਕੇ ਬੰਦਾ ਕੰਮ ਕਰਦਾ ਹੈ ਤਾਂ ਵਹੀਕਲ ਜੇਕਰ ਇੱਕਦਮ ਆਉਂਦਾ ਹੈ ਤਾਂ ਕੀ ਹਾਲਾਤ ਹੁੰਦੇ ਨੇ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਬਾਹਮਣੀ ਬੱਸ ਅੱਡੇ ਤੋਂ ਸਾਂਝੀਆਂ ਕਰ ਰਹੇ ਹਾਂ। ਲੋਕ ਕਾਫੀ ਪਰੇਸ਼ਾਨ ਇੱਥੇ ਦਿਖਾਈ ਦੇ ਰਹੇ ਨੇ। ਤਾਂ ਲੋਕ, ਆਮ ਜਨਤਾ ਦੇ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਹੈ, ਅਪੀਲ ਕੀਤੀ ਜਾ ਰਹੀ ਹੈ ਕਿ ਇਸ ਨੂੰ ਜਿਹੜੀ ਹੈ ਉਹ ਜਲਦ ਤੋਂ ਜਲਦ ਜਿਹੜੀ ਹੈ ਉਹ ਸਫਾਈ ਕਰਕੇ ਇਸ ਦਾ ਹੱਲ ਕੀਤਾ ਜਾਵੇ। ਹਾਂਜੀ ਕੰਬੋਜ ਸਾਹਿਬ, ਕੀ ਕਹਿਣਾ ਚਾਹੋਗੇ? ਕਿੰਨੇ ਕੁ ਦਿਨ ਹੋ ਗਏ?
ਇਹ ਦਿਨ ਕੀ ਹੋ ਗਏ, ਇਹ ਤਾਂ ਮਹੀਨਿਆਂ ਦੇ ਹਿਸਾਬ ਨਾਲ ਹੀ ਹੋ ਗਏ। ਇਹ ਗਰਮੀਆਂ ਸਰਦੀਆਂ ਤੇ ਇਹੀ ਹਾਲ ਰਹਿੰਦਾ ਹੈ। ਅੱਛਾ। ਇਹ ਕਹਿੰਦੇ ਸੀਵਰੇਜ ਦਾ ਪਾਣੀ ਆ ਰਿਹਾ, ਘਰੋਂ ਨਿਕਲ ਰਿਹਾ ਹੈ, ਕੋਈ ਬਾਰਿਸ਼ ਦਾ ਪਾਣੀ ਨਹੀਂ ਹੈਗਾ। ਇਹਦੇ ਵਿੱਚ ਇੰਨਾ ਕੁ ਮੱਝਾਂ ਦਾ ਗੋਬਰ, ਹੋਰ ਚੀਜ਼ਾਂ ਰਲ ਕੇ ਇੰਨਾ ਕੁ ਪ੍ਰਦੂਸ਼ਣ ਹੋਇਆ ਪਿਆ, ਕਿਤੇ ਜੀਣਾ ਹਰਾਮ ਹੋਇਆ ਅਗਲਾ ਤਾਂ ਆਂਢ ਗੁਆਂਢ ਦੇ ਦੁਕਾਨਦਾਰ ਔਰ ਲੰਘਣ ਵਾਲਿਆਂ ਦਾ। ਸਵੇਰੇ ਕਈ ਵਾਰੀ ਬੱਚੇ ਸਕੂਲ ਵਾਲੇ ਲੰਘਦੇ ਨੇ, ਸਾਰਿਆਂ ਦੇ ਵਰਦੀਆਂ ਖਰਾਬ ਹੋ ਜਾਂਦੀਆਂ ਚਿੱਕੜ ਪੈ ਪੈ ਕੇ। ਸਾਈਡਾਂ ਤੋਂ ਲੰਘਦੇ ਨੇ, ਵਿਚਾਲੋਂ ਕੋਈ ਨਹੀਂ ਲੰਘਦਾ। ਵਿਚਾਲੇ ਐਡੇ ਐਡੇ ਖੱਡੇ ਪਏ ਪਏ ਨੇ ਇਹਨਾਂ ਦੇ ਜੀ।
ਨਹੀਂ, ਉਸ ਦਿਨ ਪ੍ਰਸ਼ਾਸਨ ਆਇਆ ਵੀ ਹੈ, ਕੰਮ ਕੀਤਾ ਵੀ ਹੈ, ਕੰਮ ਵੀ ਕਰਦੇ ਰਹੇ ਨੇ। ਪਾਣੀ ਬੰਦ ਸੁੱਕ ਗਿਆ ਸੀ, ਪਾਣੀ ਕੱਢ ਕੇ
ਪਾਣੀ ਸੁੱਕ ਗਿਆ, ਸੀਵਰੇਜ ਦਾ ਪਾਣੀ ਉਵੇਂ ਫਿਰ ਵਾਪਸ ਉਹ ਜਾ ਕੇ ਪਹੁੰਚੇ ਨਹੀਂ, 10 ਮਿੰਟਾਂ ਬਾਅਦ ਫਿਰ।
ਪਾਈਪਾਂ ਖੁੱਲਣਗੀਆਂ ਤਾਂ ਭਾਈ ਪਾਣੀ ਜਾਏਗਾ ਜੀ ਅੱਗੇ ਜੀ। ਪਾਣੀ ਤਾਂ ਸਾਰਾ ਬੰਦ ਪਾਈਪਾਂ ਕਾਰਨ ਹੈਗਾ ਜੀ। ਸੀਵਰ ਵਾਰ-ਵਾਰ ਫਿਰ ਉੱਪਰ ਆ ਜਾਂਦਾ।
ਵਾਰ-ਵਾਰ ਖੁੱਲ ਜਾਂਦੇ ਨੇ, ਫਿਰ ਪਾਣੀ ਆ ਜਾਂਦਾ। ਉਹਦਾ ਕੀ ਹੈਗਾ ਵੀ ਇੱਕ ਵਾਰੀ ਚੰਗੀ ਤਰ੍ਹਾਂ ਸਾਫ਼ ਕੀਤਾ ਹੋਵੇ।
ਬੰਦ ਹੋਣ ਦਾ ਕਾਰਨ ਕੋਈ ਪਤਾ ਹੈ ਤੁਹਾਨੂੰ, ਕੋਈ ਕਿਸੇ ਨੂੰ?
ਪਾਣੀ ਦਾ ਮੰਨ ਲਓ ਕਿ ਜਿਹੜਾ ਅੱਗੇ ਪਾਈਪਾਂ ਨੇ ਨਾ ਜੀ, ਪਾਈਪਾਂ ਸਾਰੀਆਂ ਭਰੀਆਂ ਪਈਆਂ ਨੇ ਜੀ ਗੰਦ ਨਾਲ। ਉਹ ਪਾਈਪਾਂ ਨਹੀਂ ਸਾਫ਼ ਕਰ ਰਹੇ ਜੀ। ਇਹ ਪਾਈਪਾਂ ਸਾਫ਼ ਹੋਣਗੀਆਂ ਤੇ ਪਾਣੀ ਦਾ ਨਿਕਾਸ ਅੱਗੇ ਹੋਏਗਾ।
ਅੱਗੇ ਤਾਂ ਸਾਰਾ ਚੱਲੀ ਜਾਂਦਾ, ਸਿਰਫ ਆਹੀ ਬੰਦ ਹੈ ਕਿ?
ਇਹ ਆ ਦੋਨੇ ਪਾਈਪਾਂ ਬੰਦ ਨੇ, ਨਹੀਂ, ਆਹ ਵਾਲੀ ਪਾਈਪ ਬੰਦ ਹੈ, ਅੱਗੇ ਵੀ ਪਾਈਪ ਬੰਦ ਹੈ ਜੀ। ਹਾਂਜੀ, ਇਹ ਪਾਈਪਾਂ ਬੰਦ ਹੋਣ ਕਾਰਨ ਹੀ ਮੰਨ ਲਓ ਸਾਰਾ ਦਿੱਕਤ ਆ ਰਹੀ ਹੈ ਜੀ। ਵਾਰ-ਵਾਰ ਉਹ ਸਾਫ਼ ਕਰ ਜਾਂਦੇ ਨੇ, ਉਹ ਫਿਰ ਆ ਜਾਂਦਾ ਇੱਥੇ।
ਆ ਜਾ।
ਚਲੋ ਨਾਲ ਚਲੋ।
ਚਲੋ, ਚਲੋ, ਆਓ। ਸੀਵਰ ਦੇਖ ਲਓ, ਆਹ ਦੇਖੋ। ਹਾਂਜੀ, ਸਾਰੇ ਸੀਵਰ ਭਰੇ ਪਏ ਨੇ ਜੀ। ਇਹ ਵਾਰ-ਵਾਰ ਇਹ ਸੀਵਰ ਸਾਫ਼ ਕਰਦੇ ਨੇ, ਸੀਵਰ ਨਾਲ ਹੀ ਫਿਰ ਗੰਦ ਆ ਜਾਂਦਾ ਅੱਗੇ। ਪਾਈਪਾਂ ਬੰਦ ਨੇ, ਨਾ ਪਾਣੀ ਨਿਕਾਸ ਨਿਕਲਦਾ ਨਾ ਕੁਝ। ਜਦੋਂ ਇਹ ਸੀਵਰ ਭਰਿਆ ਜਾਂਦਾ, ਪਾਣੀ ਬਾਹਰ ਆਉਣ ਲੱਗ ਪੈਂਦਾ ਜੀ। ਹਾਂਜੀ, ਇਹ ਵਾਲੇ ਢੱਕਣ ਦੀ ਹੈਗੀ ਹੈ, ਅੱਗੇ ਵੀ ਹੈਗਾ ਜੀ ਇੱਕ।
ਤਾਂ ਬਿਲਕੁਲ ਜਦੋਂ ਕਿਤੇ ਸਵੱਛ ਭਾਰਤ ਦੀ ਗੱਲ ਚੱਲਦੀ ਹੈ ਤੇ ਕਹਿੰਦੇ ਆ ਵੀ ਆਪਣੇ ਘਰਾਂ ਨੂੰ ਅਤੇ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੋ, ਤਾਂ ਘਰ ਦੇ ਵਿੱਚ ਪਾਣੀ ਖੜਾ ਨਾ ਕਰੋ, ਫਰਿੱਜ ਦੇ ਵਿੱਚ ਪਾਣੀ ਤੁਹਾਡਾ ਖੜਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਵਾਲੇ ਦਿਨਾਂ ਦੇ ਵਿੱਚ ਮੱਛਰ ਦਾ ਲਾਰਵਾ ਜਿਹੜਾ ਹੈ ਉਹ ਪੈਦਾ ਹੁੰਦਾ ਹੈ। ਜਿਸ ਤਰ੍ਹਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਹੁਣ ਇਸ ਦੀ ਜਿਹੜੀ ਹੈ ਜ਼ਿੰਮੇਵਾਰੀ ਕਿਸ ਦੀ ਬਣੇਗੀ? ਇਹ ਜੋ ਮੱਛਰ ਦਿਖਾਈ ਦੇ ਰਿਹਾ ਹੈ, ਇਸ ਮੱਛਰ ਤੋਂ ਕਿੰਨੇ ਲੋਕ ਜਿਹੜੇ ਹੈ ਉਹ ਬਿਮਾਰ ਹੋਣਗੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਤਾਂ ਲੋਕ ਪੈਦਲ ਲੰਘਣ ਵਾਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਮੁਸ਼ਕਲ ਆ ਰਹੀ ਹੈ ਲੋਕਾਂ ਨੂੰ, ਜਿਹੜੇ ਹੈ ਮੂੰਹ ਦੇ ਉੱਪਰ ਰੁਮਾਲ ਵੀ ਰੱਖਣੇ ਪੈ ਰਹੇ ਹੈ। ਕਿਉਂ? ਕਿਉਂਕਿ ਇੱਥੇ ਸਮੈਲ ਹੀ ਇੰਨੀ ਜ਼ਿਆਦਾ ਜਿਹੜੀ ਉਹ ਆ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਬਾਹਮਣੀ ਬੱਸ ਅੱਡੇ ਤੋਂ, ਮੇਨ ਬੱਸ ਅੱਡਾ ਹੈ, ਇਹ ਬੱਸ ਖੜੀ ਹੈ ਔਰ ਇਸ ਬੱਸ ਤੇ ਲੋਕ ਜਿਹੜੇ ਆ ਸਵਾਰ ਹੋਣ ਦੇ ਲਈ ਆਉਂਦੇ ਆ ਔਰ ਇੱਧਰ ਲਗਭਗ 15 ਤੋਂ 20 ਪਿੰਡਾਂ ਨੂੰ ਹੈ ਜਿਹੜੀ ਉਹ ਬੱਸ ਚੱਲਦੀ ਆ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੂੰ ਜਿਹੜਾ ਹੈ ਉਹ ਲੰਘਣਾ ਵੀ ਕਿੰਨਾ ਮੁਸ਼ਕਲ ਹੋ ਰਿਹਾ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਬਾਹਮਣੀ ਬੱਸ ਸਟੈਂਡ ਤੋਂ ਸਾਂਝਾ ਕਰ ਰਹੇ ਹਾਂ। ਹੁਣ ਦੇਖਣਾ ਇਹ ਹੋਏਗਾ ਕਿ ਇਸ ਮਸਲੇ ਦਾ ਹੱਲ ਕਿੰਨੀ ਦੇਰ ਤੱਕ ਅਤੇ ਕਦੋਂ ਤੱਕ ਕੀਤਾ ਜਾਂਦਾ ਹੈ। ਚੈਨਲ Thinking of Punjab ਦੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।